ਜਦੋਂ ਵੀ ਮੇਰਾ ਮਨ ਭਰਿਆ ਆਵੇ, ਝੱਟ ਅਮੜੀ ਨੂੰ ਫੋਨ ਲਾਵਾਂ। ਜਦੋਂ ਹੀ ਅਮੜੀ ਫੋਨ ਉਠਾਵੇ, ਝੱਟ ਹੀ ਸਭ ਭੁੱਲ ਜਾਵਾਂ। ਫਿਰ ਅਮੜੀ ਨੂੰ ਪਿਆਰ ਨਾਲ ਮਨਾ ਕੇ ਸਹੁਰੇ ਮਿਲਣ ਬੁਲਾਵਾਂ। ਆਹ ਵੀ ਦੱਸਣਾ, ਉਹ ਵੀ ਦੱਸਣਾ, ਕਈ ਦਿਨ ਇੰਝ ਹੀ ਲੰਘਾਵਾਂ। ਜਿਸ ਦਿਨ ਅਮੜੀ ਮਿਲਣ ਨੂੰ ਪਹੁੰਚੇ, ਉਹਨੂੰ ਘੁੱਟ ਕੇ ਜੱਫੀ ਪਾਵਾਂ। ਜਿਵੇਂ ਹੀ ਅਮੜੀ ਦਾ ਚਿਹਰਾ ਵੇਖਾਂ, ਸਾਰੇ ਦੁੱਖ ਗਵਾਵਾਂ। ਅਮੜੀ ਮੇਰੀ ਰੋਹ ਪਰਤ ਕੇ ਮੂੰਹ ਨੂੰ ਸੀਨਾ ਲਾਵਾਂ। ਧੀਆਂ ਸਭ ਦੀਆਂ ਰਹਿਣ ਵਸਦੀਆਂ, ਨਹੀਂ ਤੇ ਹੌਂਕੇ ਭਰਦੀਆਂ ਮਾਵਾਂ। ਧੀਆਂ ਸਭ ਦੀਆਂ ਰਹਿਣ ਵਸਦੀਆਂ, ਨਹੀਂ ਤੇ ਹੌਂਕੇ ਭਰਦੀਆਂ ਮਾਵਾਂ। Hi guys, welcome to back one a kahani. ਮੇਰਾ ਨਾਮ ਹੈ ਸੁਮਨ। ਅੱਜ ਮੈਂ ਤੁਹਾਡੇ ਕੋਲ ਚੰਨੋ ਕਹਾਣੀ ਦਾ ਭਾਗ ਸੱਤਵਾਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਇਹ ਵੀ ਭਾਗ ਤੁਹਾਨੂੰ ਬਹੁਤ ਪਸੰਦ ਆਵੇਗਾ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਸ਼ੁਰੂ ਕਰਦੇ ਹਾਂ ਕਹਾਣੀ। ਐਤਵਾਰ ਦਾ ਦਿਨ ਹੋਣ ਕਰਕੇ ਅੱਜ ਚੰਨੋ ਹੁਣੀ ਵੀ ਘਰ ਹੀ ਸਨ। ਚੰਨੋ ਆਪਣੀਆਂ ਭੈਣਾਂ ਦੇ ਨਾਲ ਕਾਕੇ ਨੂੰ ਖਿਡਾਈ ਸੀ ਤੇ ਜੀਤ ਚੌਂਕੇ ਵਿੱਚ ਬੈਠੀ ਰੋਟੀ ਪਾਣੀ ਕਰ ਰਹੀ ਸੀ। ਮੇਜਰ ਸਿੰਘ ਅੱਜ ਵੀ ਆਪਣੇ ਕਿਸੇ ਸਰਕਾਰੀ ਕੰਮ ਲਈ ਘਰੋਂ ਬਾਹਰ ਨਿਕਲਿਆ ਹੋਇਆ ਸੀ ਤੇ ਮਾਸੀ ਆਪਣੇ ਮੰਜੇ ਉੱਤੇ ਬੈਠੀ ਚਾਹ ਦੀਆਂ ਚੁਸਕੀਆਂ ਲੈ ਰਹੀ ਸੀ ਤੇ ਸਾਰੇ ਜਾਣੇ ਆਪੋ ਆਪਣੀ ਮਸਤੀ ਵਿੱਚ ਲੱਗੇ ਹੋਏ ਸਨ ਕਿ ਅਚਾਨਕ ਗੇਟ ਖੜਕਣ ਦੀ ਆਵਾਜ਼ ਆਈ, ਠੱਕ ਠੱਕ। ਉਹ ਭਾਈ ਮੇਲਾ ਸਿੰਘ ਸਿਆਂ। ਚਾਹ ਦੀਆਂ ਚੁਸਕੀਆਂ ਲੈਂਦੀ ਹੋਈ ਮਾਸੀ ਬੋਲੀ, ਜਾ ਵੇਖ ਚੰਨੋ ਭਲਾ ਕੌਣ ਆ। ਚੰਨੋ ਕਾਕੇ ਨੂੰ ਆਪਣੀ ਛੋਟੀ ਭੈਣ ਰਮਨ ਨੂੰ ਫੜਾ ਕੇ ਗੇਟ ਖੋਲ੍ਹਣ ਗਈ। ਜਦ ਉਸਨੇ ਗੇਟ ਖੋਲ੍ਹਿਆ ਤੇ ਸਾਹਮਣੇ ਮਾਸੀ ਦੇ ਪੁੱਤ ਨੂੰ ਦੇਖ ਬੋਲੀ, ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਪੁੱਤ। ਦੋਵੇਂ ਜਾਣੇ ਚੰਨੋ ਦੇ ਸਿਰ ਤੇ ਪਿਆਰ ਦਿੰਦੇ ਹੋਏ ਬੋਲੇ। ਜੀਤ ਚੌਂਕੇ 'ਚੋਂ ਉੱਠ ਕੇ ਮਿਲਣ ਆਈ। ਸੁਣਾ ਭਾਈ ਸੁਰਜੀਤ, ਆਪਣੀ ਭਾਬੀ ਦੇ ਪੈਰੀਂ ਹੱਥ ਲਾਉਂਦਾ ਹੋਇਆ, ਸਭ ਠੀਕ ਭਾਬੀ ਜੀ, ਤੁਸੀਂ ਦੱਸੋ? ਸਾਡੇ ਵੀ ਸਭ ਠੀਕ ਭਾਈ, ਆਪਣੀ ਦਰਾਣੀ ਨੂੰ ਜੱਫੀ ਪਾਉਂਦੀ ਹੋਈ ਬੋਲੀ। ਹੋਰ ਸਾਨੂੰ ਕੀ ਹਾਲ ਤੇਰਾ? ਠੀਕ ਦੀਦੀ, ਠੀਕ ਹੀ ਹੋਣੇ ਹਾਂ ਹੁਣ। ਮਾਸੀ ਮੰਜੀ ਤੋਂ ਹੇਠਾਂ ਚਾਹ ਦਾ ਕੱਪ ਧਰਦੀ ਹੋਈ ਬੋਲੀ। ਪੈਰੀਂ ਪੈਂਦਾ ਬੇਬੇ। ਸੁਰਜੀਤ ਆਪਣੀ ਬੀਬੀ ਦੇ ਪੈਰੀਂ ਹੱਥ ਲਾਉਂਦਾ ਹੋਇਆ ਬੋਲਿਆ। ਜਾ ਜਾ, ਨਖਰੇ ਨਾ ਕਰ ਹੁਣ, ਅੱਗੋਂ ਗੁੱਸਾ ਪ੍ਰਗਟ ਕਰਦੀ ਹੋਈ ਬੋਲੀ। ਸਾਨੂੰ ਮਾਫ਼ ਕਰ ਦਿਓ ਬੀਬੀ ਜੀ, ਮੈਂ ਗਲਤ ਸੀਗੀ, ਤੁਸੀਂ ਸਹੀ ਸੀਗੇ। ਸੋਨੂੰ ਮਾਸੀ ਦੇ ਪੈਰ ਫੜਦੀ ਹੋਈ ਬੋਲੀ। ਪਰ ਮਾਸੀ ਅੱਗੋਂ ਮੂੰਹ ਬਣਾਉਂਦੀ ਹੋਈ ਬੋਲੀ, ਕੋਈ ਲੋੜ ਨਹੀਂ ਮਾਫ਼ੀ ਮੂਫੀ ਮੰਗਣ ਦੀ। ਚਲੋ ਹੁਣ ਗੁੱਸਾ ਛੱਡੋ ਮਾਸੀ ਜੀ। ਜੀਤ ਮਹਿਮਾਨਾਂ ਨੂੰ ਪਾਣੀ ਫੜਾਉਂਦੀ ਹੋਈ ਬੋਲੀ, ਲੈ ਸੁਰਜੀਤ ਪਾਣੀ ਪੀਓ। ਸੁਰਜੀਤ ਪਾਣੀ ਦਾ ਘੁੱਟ ਭਰਦਾ ਹੋਇਆ ਬੋਲਿਆ, ਬੀਬੀ ਜੀ ਹੁਣ ਗੁੱਸਾ ਗਿਲਾ ਛੱਡੋ, ਅਸੀਂ ਤੁਹਾਨੂੰ ਲੈਣ ਆਏ ਹਾਂ। ਨਾ ਭਾਈ, ਮੈਂ ਨਹੀਂ ਹਾਲੇ ਜਾਣਾ ਜੂਣਾ, ਮਾਸੀ ਅੱਗੇ ਹੱਥ ਮਾਰਦੀ ਹੋਈ ਬੋਲੀ। ਨਾ ਜੀ ਨਾ, ਅਸੀਂ ਆਪ ਨਹੀਂ ਹਾਲੇ ਮਾਸੀ ਨੂੰ ਜਾਣ ਦੇਣਾ। ਪਤਾ ਤੇਰਾ ਵੀਰ ਕਿੰਨੇ ਗੁੱਸੇ 'ਚ ਗਿਆ ਵਾ। ਜੀਤ ਪਾਣੀ ਦੇ ਜੂਠੇ ਗਲਾਸ ਚੁੱਕਦੀ ਹੋਈ ਬੋਲੀ।
ਅੱਛਾ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਜੀਤ ਮਹਿਮਾਨਾਂ ਦੇ ਲਈ ਚੌਂਕੇ ਵਿੱਚ ਚਾਹ ਬਣਾਉਣ ਲਈ ਚਲੀ ਗਈ। ਜੀਤ ਚਾਹ ਦਾ ਪਾਣੀ ਚੁੱਲ੍ਹੇ ਉੱਤੇ ਧਰਦੀ ਚੰਨੋ ਨੂੰ ਵਿਹੜੇ ਵਿੱਚ ਕਾਕੇ ਨਾਲ ਖੇਡਦਿਆਂ ਦੇਖਦੀ ਆਵਾਜ਼ ਦਿੰਦੀ ਹੋਈ ਬੋਲੀ, ਜਾ ਚੰਨੋ, ਆਪਣੇ ਚਾਚਾ ਚਾਚੀ ਲਈ ਹੱਟੀ ਤੋਂ ਕੁਝ ਖਾਣ ਲਈ ਲੈ ਕੇ ਆ। ਬੇਬੇ, ਰਮਨ ਨੂੰ ਘੱਲ ਦੇ। ਕਿਉਂ, ਤੈਨੂੰ ਕੀ ਗੱਲ ਆ? ਓਦਾਂ ਈ। ਚੁੱਪ ਕਰਕੇ ਜਾ, ਗੁੱਸੇ ਨਾਲ ਦਬਕਾ ਮਾਰਦੀ ਹੋਈ ਬੋਲੀ। ਪਰ ਚੰਨੋ ਟਸ ਤੋਂ ਮਸ ਨਾ ਹੋਈ। ਉਹਨੇ ਆਪਣੀ ਮਾਂ ਦੀ ਇੱਕ ਨਾ ਮੰਨੀ। ਹਾਰ ਕੇ ਉਸਨੇ ਰਮਨ ਨੂੰ ਹੀ ਭੇਜਿਆ। ਚਾਹ ਬਣਾਉਂਦੀ ਹੋਈ ਮੂੰਹ ਵਿੱਚ ਬੁੜਬੁੜ ਕਰਦੀ ਰਹੀ। ਏਦਾਂ ਇੱਕ ਵਾਰ ਨਹੀਂ, ਕਈ ਵਾਰ ਪਹਿਲਾਂ ਵੀ ਹੋ ਚੁੱਕਿਆ ਸੀ। ਚੰਨੋ ਅੱਜ ਕੱਲ੍ਹ ਆਪਣੀ ਮਾਂ ਦਾ ਕਿਹਾ ਹਮੇਸ਼ਾ ਟਾਲ ਦਿਆ ਕਰਦੀ ਸੀ। ਸ਼ਾਇਦ ਉਹ ਹੁਣ ਸਿਆਣੀ ਹੋ ਗਈ ਸੀ, ਤਾਂ ਹੀ ਉਸਦਾ ਏਦਾਂ ਘਰ ਤੋਂ ਬਾਹਰ ਜਾਣਾ ਉਸਨੂੰ ਅਜੀਬ ਲੱਗਦਾ ਸੀ। ਪਰ ਦੂਜੇ ਪਾਸੇ ਉਸਦੀ ਮਤਰੇਈ ਮਾਂ ਨੂੰ ਉਸਦਾ ਏਦਾਂ ਗੱਲ-ਗੱਲ ਉੱਤੇ ਜਵਾਬ ਦੇਣਾ ਆਪਣੀ ਤੋਹੀਨ ਲੱਗਣ ਲੱਗਾ। ਲੋਕ ਜਨਮ ਨੀ ਦਿੰਦੇ ਧੀਆਂ ਨੂੰ, ਕਹਿ ਦਿੰਦੇ ਮਜਬੂਰੀ ਆ। ਪੁੱਤ ਮੰਗਦੇ ਓ ਰੱਬ ਤੋਂ, ਦੁਨੀਆਂ ਧੀਆਂ ਬਾਝ ਅਧੂਰੀ ਆ, ਦੁਨੀਆਂ ਧੀਆਂ ਬਾਝ ਅਧੂਰੀ ਆ। ਜੀਤ ਨੇ ਚਾਹ ਬਣਾ ਕੇ ਘਰ ਦੇ ਮਹਿਮਾਨਾਂ ਲਈ ਲੈ ਜਾ ਕੇ ਉਹਨਾਂ ਨੂੰ ਅੱਗੇ ਡਿੱਠੇ ਬੈਂਚ ਉੱਤੇ ਰੱਖ ਦਿੱਤੀ ਤੇ ਆਪ ਵੀ ਮਾਸੀ ਦੇ ਮੰਜੇ ਉੱਤੇ ਬੈਠ ਗਈ। ਲਵੋ ਸੁਰਜੀਤ, ਸੋਨੂੰ, ਚਾਹ ਪੀਓ। ਸੁਰਜੀਤ ਅਤੇ ਉਸਦੀ ਘਰ ਦੀ ਨੂੰ ਚਾਹ ਫੜਾਉਂਦੀ ਹੋਈ ਬੋਲੀ। ਫੜੋ ਫੜੋ, ਬਿਸਕੁਟ ਵੀ ਖਾਓ। ਉਹਨਾਂ ਅੱਗੇ ਬਿਸਕੁਟਾਂ ਵਾਲੀ ਪਲੇਟ ਕਰਦੀ ਹੋਈ ਬੋਲੀ। ਸੁਰਜੀਤ ਬਿਸਕੁਟ ਚੁੱਕਦਾ ਹੋਇਆ ਬੋਲਿਆ, ਹੋਰ ਭਾਬੀ ਜੀ, ਆਪਣੀ ਚੰਨੋ ਤੇ ਹੁਣ ਤਕੜੀ ਹੋ ਗਈ ਆ, ਵੇਖਿਆ ਕੋਈ ਮੁੰਡਾ ਫੇਰ? ਨਹੀਂ ਸੁਰਜੀਤ, ਤੇਰਾ ਭਾਜੀ ਹੀ ਨਹੀਂ ਮੰਨਦਾ ਹਾਲੇ। ਕਿਉਂ? ਆਖਦੇ ਆ ਛੋਟੀ ਆ ਹਾਲੇ, ਪੜ੍ਹਨ ਲਿਖਣ ਦੀ ਉਮਰ ਆ ਇਸ ਦੀ। ਭਾਈ ਨਾ ਆਖੇ ਲੱਗਦੀ ਆ, ਨਾ ਕੋਈ ਗੱਲ ਮੰਨਦੀ ਆ। ਹੁਣ ਵੀ ਹੱਟੀ ਤੇ ਜਾਣਾ ਸੀ ਤੇ ਨਿੱਕੀ ਨੂੰ ਘੱਲਿਆ, ਜਿੱਦ ਕਰਗੀ, ਗਈ ਨੀ। ਕਹਿੰਦੀ ਨਹੀਂ ਜਾਣਾ, ਦੇਣਾ ਕੀ ਜੇ ਚਲੀ ਜਾਵਾਂ। ਅੱਛਾ ਏਦਾਂ ਕਰਦੀ ਆ, ਫੇਰ ਤੇ ਮਾੜੀ ਗੱਲ ਆ, ਕੱਲ੍ਹ ਨੂੰ ਬੇਗਾਨੇ ਘਰ ਜਾਣਾ। ਸੁਰਜੀਤ ਚਾਹ ਪੀਂਦਾ ਬੋਲਿਆ। ਹੋਰ ਕੀ ਸੁਰਜੀਤ, ਮੇਰੀ ਰਿਸ਼ਤੇਦਾਰੀ 'ਚ ਮੁੰਡਾ ਹੈ ਇੱਕ, ਦਰਜੀ ਦਾ ਕੰਮ ਜਾਣਦਾ ਏ। ਤੁਸੀਂ ਭਾਜੀ ਹੁਣਾਂ ਨੂੰ ਮਨਾ ਲਓ, ਜੇ ਮੰਨਦੇ ਆ ਤੇ। ਸੋਨੂੰ ਬਿਸਕੁਟ ਫੜਦੀ ਹੋਈ ਬੋਲੀ। ਨਾ ਬਾਬਾ ਨਾ, ਤੇਰੀ ਰਿਸ਼ਤੇਦਾਰੀ 'ਚ ਤੇ ਉੱਕਾ ਨੀ ਕਰਨਾ ਸਾਕ ਅਸਾਂ। ਮਾਸੀ ਕਾਹਲੀ ਵਿੱਚ ਬੋਲੀ। ਉਸ ਦੀ ਗੱਲ ਸੁਣ ਕੇ ਜੀਤ ਹੱਸਦੀ ਹੋਈ ਬੋਲੀ, ਚੱਲ ਕੋਈ ਨਾ ਮਾਸੀ ਜੀ, ਮੁੰਡਾ ਵੇਖ ਲੈਂਦੇ ਆਂ, ਜੱਚ ਗਿਆ ਤੇ ਠੀਕ ਆ।
ਉਸਦੀ ਹਾਂ ਵਿੱਚ ਹਾਂ ਮਿਲਾਉਂਦਾ ਹੋਇਆ ਚਾਹ ਦਾ ਕੱਪ ਖਾਲੀ ਕਰਕੇ ਬੈਂਚ ਤੇ ਰੱਖਦਾ ਹੋਇਆ ਸੁਰਜੀਤ ਬੋਲਿਆ। ਬਿਲਕੁਲ ਭਾਬੀ ਜੀ। ਮੌਕਾ ਦੇਖਦੀ ਸੋਨੂ ਵੀ ਬੋਲ ਪਈ, ਦੀਦੀ ਮੁੰਡਾ ਤੇ ਜਮਾਂ ਹੀਰਾ ਆ ਹੀਰਾ। ਆਪਣੀ ਚੰਨੋ ਨਾਲ ਤੇ ਬਹੁਤ ਜਚਣਾ। ਅੱਛਾ, ਕੰਮ ਕਾਰ ਕੀ ਕਰਦਾ? ਜੀਤ ਉਹਨਾਂ ਅੱਗੇ ਜੂਠੇ ਭਾਂਡੇ ਚੁੱਕਦੀ ਹੋਈ ਬੋਲੀ, ਨੀ ਚੰਨੋ, ਆਹ ਭਾਂਡੇ ਲੈ ਜਾ ਆ ਕੇ। ਚੰਨੋ ਉਸਦੀ ਆਵਾਜ਼ ਸੁਣ ਕੇ ਭੱਜੀ ਆਈ ਤੇ ਭਾਂਡੇ ਫੜ ਕੇ ਲੈ ਗਈ। ਉਹ ਉਵੇਂ ਹੀ ਫਿਰ ਮਾਸੀ ਕੋਲ ਬੈਠ ਗਈ। ਦੀਦੀ ਮੁੰਡਾ ਤੇ ਕੱਲਾ ਕੱਲਾ, ਤਿੰਨ ਭੈਣਾਂ ਉਹ ਵੀ ਵਿਆਹੀਆਂ ਹੋਈਆਂ। ਪਿਓ ਰਿਟਾਇਰ ਫੌਜੀ ਆ ਤੇ ਆਪ ਅੰਮ੍ਰਿਤਸਰ ਹਾਲ ਗੇਟ ਇੱਕ ਬਹੁਤ ਵੱਡੀ ਦਰਜੀ ਦੀ ਦੁਕਾਨ ਤੇ ਦਰਜੀ ਦਾ ਕੰਮ ਕਰਦਾ। ਕੰਮ ਬਹੁਤ ਮਸ਼ਹੂਰ ਆ ਉਹਦਾ, ਲੋਕੀ ਦੂਰੋਂ ਦੂਰੋਂ ਪੈਂਟ ਕੋਟ ਬਣਵਾਉਣ ਲਈ ਆਉਂਦੇ ਉਹਨਾਂ ਕੋਲ। ਆਪਣੀ ਚੰਨੋ ਸੌਖੀ ਵਸੇਗੀ। ਰਿਸ਼ਤੇ ਤੇ ਹੋਰ ਵੀ ਬੜੇ ਆਉਂਦੇ ਮੁੰਡੇ ਨੂੰ। ਮੈਂ ਈ ਰੋਕ ਕੇ ਰੱਖਿਆ ਸੀ ਉਹਦੀ ਮਾਂ ਨੂੰ ਕਿ ਤੇਰੇ ਮੁੰਡੇ ਨੂੰ ਮੈਂ ਰਿਸ਼ਤਾ ਕਰਵਾਉਣਾ। ਅੱਛਾ, ਫੇਰ ਤੇ ਵਧੀਆ ਹੋਇਆ। ਅੱਛਾ, ਘਰ-ਬਾਰ ਕਿੱਦਾਂ ਦਾ? ਜੀਤ ਦੀ ਗੱਲ ਵਿੱਚੇ ਟੋਕਦੀ ਹੋਈ ਸੋਨੂ ਬੋਲੀ, ਦੀਦੀ ਕੀ ਗੱਲ ਕਰਦੇ ਓ, ਘਰ ਘਰ ਕਾਹਦਾ, ਕੋਠੀ ਆਖੋ ਕੋਠੀ, ਦੋ ਮੰਜ਼ਲਾ ਘਰ ਆ ਉਹਨਾਂ ਦਾ। ਅੱਛਾ, ਫੇਰ ਤੇ ਮੈਨੂੰ ਰਿਸ਼ਤਾ ਚੰਗਾ ਲੱਗਾ। ਕਿਉਂ ਮਾਸੀ ਜੀ, ਤੁਹਾਨੂੰ ਕਿੱਦਾਂ ਲੱਗਿਆ? ਦੇਖੋ ਜੀ, ਇੱਕ ਵਾਰ ਮੇਲੇ ਨਾਲ ਗੱਲ ਕਰ ਲਓ, ਫੇਰ ਈ ਕੋਈ ਗੱਲ ਤੋਰਿਓ। ਹੋਰ ਬਾਅਦ 'ਚ ਉਹ ਆਖੇ ਹਾਲੇ ਕੁੜੀ ਨੇ ਪੜ੍ਹਨਾ। ਆਹੋ, ਇਹ ਵੀ ਗੱਲ ਠੀਕ ਆ ਭਾਬੀ ਜੀ। ਭਾਜੀ ਨੂੰ ਦੱਸ ਦਵੋ ਇੱਕ ਵਾਰ, ਫੇਰ ਅਸੀਂ ਕੋਈ ਗੱਲ ਅੱਗੇ ਕਰੀਏ। ਵੈਸੇ ਆਪਣੀ ਚੰਨੋ ਕਿੰਨਵੀਂ ਜਮਾਤ 'ਚ ਆ? ਐਤਕੀਂ ਦਸਵੀਂ ਕਰ ਲੈਣੀ ਇਹਨੇ। ਫੇਰ ਤੇ ਚੰਗੀ ਗੱਲ ਆ, ਸੋਨੂ ਮੁਸਕਰਾਉਂਦੇ ਹੋਏ ਬੋਲੀ। ਪਰ ਇਸਦਾ ਬਾਪੂ ਆਖਦਾ ਅੱਗੇ ਹੋਰ ਪੜ੍ਹਾਵਾਂ। ਚਲੋ ਕੋਈ ਨਾ, ਇੱਕ ਵਾਰ ਪਹਿਲਾਂ ਗੱਲ ਕਰਕੇ ਵੇਖ ਲਓ। ਜੇ ਭਾਜੀ ਮੰਨ ਗਏ ਤੇ ਠੀਕ, ਨਹੀਂ ਤੇ ਕੋਈ ਨਾ, ਜਿਹਦੇ ਜੁੜੀ ਸੰਜੋਗ। ਹਾਂ ਚਲੋ, ਜਿੱਦਣ ਇਹਦੇ ਬਾਪੂ ਦਾ ਫੋਨ ਆਇਆ ਮੈਂ ਗੱਲ ਕਰਕੇ ਵੇਖ ਲਵਾਂਗੀ। ਚਲੋ ਤੁਸੀਂ ਬੈਠੋ, ਮੈਂ ਰੋਟੀ ਤਿਆਰ ਕਰਦੀ ਹਾਂ। ਉਹ ਨਾ ਭਾਬੀ ਜੀ, ਰੋਟੀ ਦੀ ਖੇਚਲ ਨਾ ਕਰਿਓ। ਲੈ ਕਿਉਂ ਨਾ ਕਰਾਂ, ਨਾਲੇ ਖੇਚਲ ਕਿਸ ਗੱਲ ਦੀ? ਬੋਲਦੀ ਹੋਈ ਚੌਂਕੇ ਵਿੱਚ ਜਾ ਬੈਠੀ ਤੇ ਰੋਟੀ ਪਾਣੀ ਬਣਾਉਣ ਲੱਗੀ। ਉਸਨੂੰ ਕੰਮ ਕਰਦੇ ਦੇਖ ਕੇ ਸੋਨੂ ਆ ਕੇ ਬੋਲੀ, ਦੀਦੀ ਮੈਂ ਕੁਝ ਮਦਦ ਕਰਾਵਾਂ? ਚੁੱਲ੍ਹੇ ਵਿੱਚ ਅੱਗ ਬਾਲਦੀ ਹੋਈ ਬੋਲੀ, ਨਾ ਨਾ ਸੋਨੂ, ਮੈਂ ਕਰ ਲਾਂਗੀ, ਤੂੰ ਬੈਠ ਆਰਾਮ ਨਾਲ। ਜੀਤ ਦਾ ਰੋਟੀ ਪਾਣੀ ਕਰਨ ਵਿੱਚ ਹੱਥ ਬਹੁਤ ਤੇਜ਼ ਸੀ। ਉਸਨੇ ਘੰਟੇ ਦੇ ਅੰਦਰ ਅੰਦਰ ਸਾਰਾ ਕੁਝ ਤਿਆਰ ਕਰ ਦਿੱਤਾ ਤੇ ਮਹਿਮਾਨਾਂ ਨੂੰ ਪਰੋਸ ਵੀ ਦਿੱਤਾ। ਰੋਟੀ ਪਾਣੀ ਖਾ ਕੇ ਢਿੱਡ ਤੇ ਹੱਥ ਫੇਰਦਾ ਹੋਇਆ ਸੁਰਜੀਤ ਬੋਲਿਆ, ਸੱਚੀ ਭਾਈ ਮਜ਼ਾ ਆ ਗਿਆ, ਬਹੁਤ ਸਵਾਦ ਸੀ ਸਬਜ਼ੀ। ਕੋਲ ਬੈਠੀ ਸੋਨੂ ਹੱਸਦੀ ਹੋਈ ਬੋਲੀ, ਫਿਰ ਭਾਬੀ ਦੇ ਹੱਥਾਂ ਦੀਆਂ ਸਬਜ਼ੀ ਸੀ, ਸਵਾਦ ਤੇ ਆਪੇ ਹੋਣੀ ਸੀ। ਥੋੜ੍ਹੀ ਦੇਰ ਬੈਠ ਕੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਸੁਰਜੀਤ ਨੇ ਕਾਫੀ ਮਿੰਨਤ ਤਰਲਾ ਕੀਤਾ ਮਾਸੀ ਦਾ, ਛੱਡੋ ਗੁੱਸੇ ਗਿਲੇ ਬੀਬੀ, ਹੁਣ ਚਲੋ ਘਰੇ ਚੱਲੀਏ।
ਵੇਖੋ ਸੋਨੂੰ ਨੇ ਵੀ ਆਪਣੀ ਗਲਤੀ ਮੰਨ ਲਈ ਏ, ਹੁਣ ਤੇ ਗੁੱਸਾ ਛੱਡ ਦੇਵੋ। ਕੋਲ ਬੈਠੀ ਜੀਤ ਸਮਝੌਤਾ ਕਰਾਉਂਦੀ ਹੋਈ, ਕੋਈ ਨਾ ਮਾਸੀ ਜੀ, ਬੱਚੇ ਆ, ਗਲਤੀਆਂ ਹੀ ਹੋ ਜਾਂਦੀਆਂ ਬੱਚਿਆਂ ਤੋਂ। ਤੁਸੀਂ ਵੱਡੇ ਹੋ, ਮਾਫ਼ ਕਰਨਾ ਤੁਹਾਡਾ ਫਰਜ਼ ਐ। ਨਾਲੇ ਹੁਣ ਸੋਨੂੰ ਵੀ ਵੇਖੋ ਕਿੰਨਾ ਪਛਤਾ ਰਹੀ ਆ ਮਾਸੀ ਜੀ। ਸਭ ਦੀਆਂ ਗੱਲਾਂ ਵਿੱਚ ਆਪਣੀ ਗੱਲ ਰੱਖਦੀ ਹੋਈ ਸੋਨੂੰ ਬੋਲੀ, ਮੈਨੂੰ ਮਾਫ਼ ਕਰ ਦਿਓ ਹੁਣ ਬੀਬੀ ਜੀ, ਸੱਚੀਂ ਕਦੇ ਸਾਨੂੰ ਮੰਦਾ ਚੰਗਾ ਨਹੀਂ ਬੋਲਦੀ। ਆਹ ਵੇਖੋ ਕੰਨਾਂ ਨੂੰ ਹੱਥ ਲਾਉਂਦੀ ਆ। ਸੋਨੂੰ ਆਪਣੇ ਕੰਨ ਫੜ ਕੇ ਮਿੰਨਤਾਂ ਕਰ ਰਹੀ ਸੀ। ਇਹ ਸਭ ਦੇਖ ਕੇ ਬੁੱਢੀ ਮਾਸੀ ਦਾ ਗੁੱਸਾ ਠੰਡਾ ਸ਼ਾਂਤ ਹੋਇਆ। ਠੀਕ ਆ ਭਾਈ ਵਾਲੇ, ਚੌੜ ਨਾ ਕਰੋ ਹੁਣ, ਮਾਸੀ ਮੰਜੇ ਤੋਂ ਉੱਠਦੇ ਹੋਏ ਬੋਲੀ। ਤੇ ਹਾਂ, ਹੁਣ ਅੱਗੇ ਤੋਂ ਜੇ ਕੋਈ ਗੱਲ ਹੋਈ ਮੈਂ ਬਰਦਾਸ਼ਤ ਨਹੀਂਓ ਕਰਨੀ। ਇਸ ਵਾਰ ਤੇ ਮੇਲੇ ਕੋਲ ਆ ਗਈ ਸੀ, ਅਗਲੀ ਵਾਰ ਘਰੋਂ ਨਿਕਲੀ ਕਿਸੇ ਨਹਿਰ ਜਾਂ ਟੋਭੇ ਵਿੱਚੋਂ ਹੀ ਲੱਭਾਂਗੀ। ਓਹੋ ਮੇਰੀ ਪਿਆਰੀ ਬੀਬੀ, ਏਦਾਂ ਨਾ ਬੋਲੋ, ਸੁਰਜੀਤ ਆਪਣੀ ਬੇਬੇ ਨੂੰ ਜੱਫੀ ਪਾਉਂਦਾ ਹੋਇਆ ਬੋਲਿਆ। ਚਲੋ ਹੁਣ ਤਿਆਰ ਹੋ ਜੋ ਬੇਬੇ ਜੀ, ਸੋਨੂੰ ਵੀ ਬੀਬੀ ਨੂੰ ਜੱਫੀ ਪਾਉਂਦੀ ਹੋਈ ਬੋਲੀ। ਲੈ ਮਾਸੀ, ਸਾਨੂੰ ਭੁਲਾ ਈ ਗਏ, ਜੀਤ ਹੁਣਾਂ ਵੱਲ ਦੇਖ ਬੋਲੀ। ਆ ਨੀ ਕੁੜੇ, ਤੂੰ ਵੀ ਆ ਜਾ, ਮਾਸੀ ਉਸ ਨੂੰ ਆਵਾਜ਼ ਮਾਰਦੀ ਹੋਈ ਬੋਲੀ। ਮਹਿਮਾਨ ਨਵਾਜ਼ੀ ਤਕਰੀਬਨ ਹੋ ਚੁੱਕੀ ਸੀ। ਚਾਹ ਪਾਣੀ ਪੀ ਲਿਆ ਸੀ, ਰੋਟੀ ਪਾਣੀ ਛਕ ਲਿਆ ਸੀ, ਬਸ ਕਮੀ ਸੀ ਮਾਸੀ ਦੇ ਤਿਆਰ ਹੋਣ ਦੀ। ਮਾਸੀ ਨਹਾਉਣ ਲਈ ਗਈ ਤੇ ਪੂਰੇ ਅੱਧੇ ਘੰਟੇ ਵਿੱਚ ਤਿਆਰ ਸ਼ਿਆਰ ਹੋ ਗਈ। ਬਜ਼ੁਰਗ ਔਰਤ ਨੇ ਕਿੰਨਾ ਕੁ ਤਿਆਰ ਹੋਣਾ ਹੁੰਦਾ ਹੈ, ਨਹਾ ਧੋ ਕੇ ਵਧੀਆ ਸੂਟ ਪਾ ਲਿਆ ਤੇ ਆਪਣਾ ਸਿਰ ਵਾਹ ਲਿਆ, ਬਸ ਉਹਦੀ ਇਹੀ ਤਿਆਰੀ ਹੁੰਦੀ ਹੈ। ਉਹਨਾਂ ਦੇ ਤੁਰਨ ਤੋਂ ਪਹਿਲਾਂ ਜੀਤ ਨੇ ਇੱਕ ਵਾਰ ਫਿਰ ਚਾਹ ਬਣਾਈ। ਚਾਹ ਪੀ ਕੇ ਉਹ ਤੁਰਨ ਨੂੰ ਕਾਹਲੇ ਪੈ ਗਏ। ਸੁਰਜੀਤ ਨੇ ਕਾਕੇ ਨੂੰ ਪੈਸੇ ਦਿੱਤੇ, ਨਿੱਕੀਆਂ ਦੋਵੇਂ ਕੁੜੀਆਂ ਨੂੰ ਵੀ ਦਿੱਤੇ ਤੇ ਫਿਰ ਚੰਨੋ ਨੂੰ ਵੀ ਦਿੱਤੇ। ਚੰਨੋ ਪੈਸੇ ਲੈਣੋਂ ਇਨਕਾਰ ਕਰ ਰਹੀ ਸੀ, ਪਰ ਕਾਫ਼ੀ ਜ਼ੋਰ ਜ਼ਬਰਦਸਤੀ ਕਰਨ ਤੋਂ ਬਾਅਦ ਉਸਨੂੰ ਲੈਣੇ ਹੀ ਪਏ। ਚੰਗਾ ਭਾਬੀ ਜੀ, ਸੁਰਜੀਤ ਭਾਬੀ ਨੂੰ ਮਿਲਦਾ ਹੋਇਆ ਬੋਲਿਆ। ਚੰਗਾ ਭਾਈ, ਤੁਸੀਂ ਤੇ ਸਾਡੇ ਘਰ ਦੀ ਰੌਣਕ ਲੈ ਚੱਲੇ ਓ, ਮਾਸੀ ਨੂੰ ਜੱਫੀ ਪਾਉਂਦੇ ਹੋਏ ਮਿਲਦੀ ਬੋਲੀ। ਚੰਗਾ ਦੀਦੀ, ਤੁਸੀਂ ਆਇਓ ਕਿਤੇ ਮਾਰਿਓ ਚੱਕਰ, ਸੋਨੂੰ ਮਿਲਦੀ ਹੋਈ ਬੋਲੀ। ਹਾਂ ਹਾਂ ਜ਼ਰੂਰ ਮਾਰਾਂਗੇ ਗੇੜਾ, ਤੇਰੇ ਭਾਜੀ ਐਤਕੀਂ ਜਦੋਂ ਆਏ। ਠੀਕ ਹੈ, ਆਟੋ ਵਿੱਚ ਬੈਠਦੀ ਬੋਲੀ। ਅੱਛਾ ਭਾਬੀ ਜੀ, ਜੋ ਰਿਸ਼ਤੇ ਬਾਰੇ ਕਿਹਾ ਗੱਲ ਜ਼ਰੂਰ ਕਰਿਓ ਭਾਜੀ ਨਾਲ, ਸੁਰਜੀਤ ਆਟੋ ਦੀ ਰੱਸੀ ਮਾਰਦਾ ਹੋਇਆ ਬੋਲਿਆ। ਠੀਕ ਹੈ ਸੁਰਜੀਤ। ਅੱਛਾ ਸਾਨੂੰ ਵੀ ਕਿਤੇ ਆਪਣੇ ਭੂੰਡ ਤੇ ਝੂਟਾ ਦੇ ਦੇ। ਆਜੋ ਆਜੋ ਭਾਬੀ ਜੀ, ਡਰਾਈਵਰ ਸੀਟ ਉੱਤੇ ਬੈਠਦਾ ਬੋਲਿਆ।
ਨਾ ਨਾ, ਮਖੌਲ ਕਰਦੀ ਆਂ। ਚੰਗਾ ਕੁੜੇ ਜੀਤ। ਚੰਗਾ ਮਾਸੀ ਜੀ। ਇੱਕ ਦੂਜੇ ਨੂੰ ਹੱਥ ਹਿਲਾਉਂਦੇ ਹੋਏ ਤੁਰ ਪਏ। ਜੀਤ ਨੇ ਉਹਨਾਂ ਦੇ ਜਾਣ ਤੋਂ ਬਾਅਦ ਗੇਟ ਬੰਦ ਕੀਤਾ ਤੇ ਆਪਣੇ ਘਰ ਦੇ ਕੰਮ-ਕਾਰ ਵਿੱਚ ਉਲਝ ਗਈ। ਭਾਂਡਾ ਛੰਨਾ ਸਾਫ਼ ਕਰਕੇ ਉਸਨੇ ਰੋਟੀ ਪਾਣੀ ਸਾਂਭਿਆ। ਥਕਾਵਟ ਦਾ ਕਰਕੇ ਉਸਨੇ ਥੋੜ੍ਹੀ ਦੇਰ ਲਈ ਆਰਾਮ ਕਰਨ ਬਾਰੇ ਸੋਚਿਆ। ਉਹ ਥੋੜ੍ਹੀ ਦੇਰ ਲਈ ਮੰਜਾ ਡਾਹ ਕੇ ਲੰਮੇ ਪੈ ਗਈ। ਉਸਨੂੰ ਨੀਂਦ ਅੱਖੀਂ ਪੈਣ ਹੀ ਲੱਗੀ ਸੀ ਕਿ ਗੇਟ ਖੜਕਣ ਲੱਗਾ। ਉਸਨੇ ਚੰਨੋ ਨੂੰ ਆਵਾਜ਼ ਮਾਰੀ ਗੇਟ ਖੋਲ੍ਹਣ ਦੇ ਲਈ, ਪਰ ਤਿੰਨੋਂ ਭੈਣਾਂ ਆਰਾਮ ਨਾਲ ਸੁੱਤੀਆਂ ਹੋਈਆਂ ਸੀ। ਉਸਨੇ ਬਥੇਰੀਆਂ ਆਵਾਜ਼ਾਂ ਲਾਈਆਂ, ਪਰ ਕਿਸੇ ਦੇ ਕੰਨ ਨੂੰ ਜੂੰ ਨਾ ਸਰਕੀ। ਗੇਟ ਵਾਰ-ਵਾਰ ਖੜਕਦਾ ਪਿਆ ਸੀ ਤੇ ਬਾਹਰੋਂ ਆਵਾਜ਼ਾਂ ਵੀ ਆ ਰਹੀਆਂ ਸੀ, "ਓ ਪੁੱਤ, ਗੇਟ ਖੋਲ੍ਹੋ।" ਇਹ ਆਵਾਜ਼ਾਂ ਮੇਜਰ ਸਿੰਘ ਦੀਆਂ ਸੀ। ਸ਼ਾਇਦ ਲੱਗਦਾ ਉਹ ਆਪਣਾ ਕੰਮ ਨਿਬੇੜ ਕੇ ਵਾਪਸ ਆ ਗਿਆ ਸੀ। ਗੇਟ ਦੀ ਠੱਕ-ਠੱਕ ਤੇ ਬਾਪੂ ਮੇਜਰ ਦੀਆਂ ਆਵਾਜ਼ਾਂ ਨੂੰ ਸੁਣ ਕੇ ਉਹ ਆਪ ਹੀ ਖਪੀ-ਤਪੀ ਮੰਜੇ ਤੋਂ ਉੱਠੀ ਤੇ ਗੇਟ ਖੋਲ੍ਹਿਆ। ਗੇਟ ਖੋਲ੍ਹਦੇ ਸਾਹਮਣੇ ਬਾਪੂ ਨੂੰ ਦੇਖ ਬੋਲੀ, "ਮਾਫ਼ ਕਰਿਓ ਬਾਪੂ ਜੀ, ਮੈਂ ਸੁੱਤੀ ਸੀ ਤਾਂ ਦੇਰ ਨਾਲ।" ਉਸਦੀ ਗੱਲ ਵਿੱਚੋਂ ਟੋਕਦੇ ਹੋਏ ਬਾਪੂ ਬੋਲਿਆ, "ਕੋਈ ਨਾ ਪੁੱਤ, ਕੋਈ ਨਾ।" ਮੇਜਰ ਸਿੰਘ ਅੰਦਰ ਵਰਾਂਡੇ ਵਿੱਚ ਜਾ ਕੇ ਮੰਜੀ ਉੱਤੇ ਬੈਠ ਗਿਆ। ਜੀਤ ਉਸਦੇ ਲਈ ਪਾਣੀ ਲੈ ਕੇ ਆਈ। ਪਾਣੀ ਦਾ ਘੁੱਟ ਭਰਦਾ ਹੋਇਆ ਬੋਲਿਆ, "ਲੈ ਪੁੱਤ, ਝੋਲੇ ਵਿੱਚ ਕੁਝ ਖਾਣ-ਪੀਣ ਦੀਆਂ ਚੀਜ਼ਾਂ ਨੇ, ਨਿਆਣਿਆਂ ਨੂੰ ਦੇ ਦੀਂ।" ਜੀਤ ਝੋਲਾ ਫੜ ਕੇ ਅੰਦਰ ਕਮਰੇ ਵਿੱਚ ਚਲੀ ਗਈ। ਝੋਲੇ ਵਿੱਚੋਂ ਖਾਣ-ਪੀਣ ਦੀਆਂ ਚੀਜ਼ਾਂ ਦੇਖ ਕੇ ਮਨ ਵਿੱਚ ਸੋਚਣ ਲੱਗੀ, ਸਾਰਾ ਦਿਨ ਖੇਡਦੀਆਂ ਨੇ, ਵਿਹਲੀਆਂ ਰਹਿੰਦੀਆਂ ਨੇ, ਕੰਮ-ਕਾਰ ਹੈਗਾ ਨਹੀਂ ਤੇ ਖਾਣ-ਪੀਣ ਨੂੰ ਤਕੜੀਆਂ। ਬਾਪੂ ਜੀ ਹੋਣਾਂ ਵੀ ਇਹਨਾਂ ਨੂੰ ਭੂਹੇ ਚੜ੍ਹਾਇਆ ਹੋਇਆ। ਸਾਰਾ ਦਿਨ ਕੰਮ ਕਰਦੀ ਮੈਂ ਮਰਦੀ ਜਾਂਦੀ ਆਂ, ਮੇਰੇ ਲਈ ਕਦੇ ਕੁਝ ਨਹੀਂ ਲੈ ਕੇ ਆਏ ਤੇ ਇਹਨਾਂ ਵਿਹਲੀਆਂ ਦੇ ਲਈ ਦੇਖ ਕਿੱਦਾਂ ਖਾਣ-ਪੀਣ ਨੂੰ ਲੈ ਕੇ ਆਉਂਦੇ ਆ। ਓਦਾਂ ਬਾਪੂ ਜੀ ਮੈਨੂੰ ਪੁੱਤ-ਪੁੱਤ ਕਰਦੇ ਰਹਿੰਦੇ ਆ, ਏਦਾਂ ਪੁੱਤ ਦਾ ਕੋਈ ਖਿਆਲ ਹੀ ਨਹੀਂ। ਆਪਣੇ ਗੁੱਸੇ ਨੂੰ ਆਪਣੇ ਅੰਦਰ ਦਬਾਈ ਹੋਈ ਚੌਂਕੇ ਵਿੱਚ ਚਲੀ ਗਈ। ਮੂੰਹ ਵਿੱਚ ਬੁੜ-ਬੁੜ ਕਰਦੇ ਹੋਏ ਬੋਲੀ, "ਬਾਪੂ ਜੀ, ਚਾਹ ਬਣਾਵਾਂ?" ਅੰਦਰੋਂ ਆਵਾਜ਼ ਆਈ, "ਬਣਾ ਲਾ ਪੁੱਤ, ਬਣਾ ਲਾ, ਸਵੇਰ ਦਾ ਥੱਕਿਆ ਹੋਇਆ।" ਚੁੱਲ੍ਹੇ ਵਿੱਚ ਅੱਗ ਬਾਲਦੀ ਬੁਰੀ ਤਰ੍ਹਾਂ ਕਲਪ ਰਹੀ ਸੀ। ਪਤਾ ਨਹੀਂ ਕਿੱਦਾਂ ਸੜੀ-ਭੁੱਜੀ ਨੇ ਚਾਹ ਬਣਾਈ। ਚਾਹ ਗਿਲਾਸ ਵਿੱਚ ਪਾ ਕੇ ਅੰਦਰ ਮੇਜਰ ਸਿੰਘ ਲਈ ਲੈ ਗਈ। "ਲਓ ਬਾਪੂ ਜੀ।" ਚਾਹ ਫੜਾਉਂਦੀ ਹੋਈ ਬੋਲੀ, "ਹੇਠਾਂ ਰੱਖ ਦੇ ਪੁੱਤ, ਮੇਰੀ ਗੱਲ ਸੁਣ।" "ਹਾਂਜੀ।" "ਝੋਲੇ ਵਿੱਚ ਖਾਣ-ਪੀਣ ਦੀਆਂ ਚੀਜ਼ਾਂ ਥੱਲੇ ਕਾਕੇ ਲਈ ਕੁਝ ਖਿਡੌਣੇ ਰੱਖੇ ਨੇ, ਮੈਂ ਕਾਕੇ ਵਾਸਤੇ ਲੈ ਕੇ ਆਇਆ ਸੀ, ਜਾ ਕੱਢ ਕੇ ਲਿਆ ਕੇ ਦੇ।"
ਜੇ ਨਿੱਕੀਆਂ ਦੇ ਹੱਥ ਆ ਗਏ, ਉਹਨਾਂ ਓਦਾਂ ਹੀ ਤੋੜ ਕੇ ਰੱਖ ਦੇਣੇ ਆ। ਚੰਗਾ ਬਾਪੂ ਜੀ, ਬੋਲਦੀ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਝੋਲੇ ਵਿੱਚੋਂ ਕਾਕੇ ਦੇ ਖਿਡੌਣੇ ਕੱਢ ਕੇ ਸਾਂਭ ਕੇ ਰੱਖ ਦਿੱਤੇ। ਕਾਕੇ ਦੇ ਖਿਡੌਣੇ ਬਹੁਤ ਪਿਆਰੇ ਸਨ। ਖਿਡੌਣਿਆਂ ਨੂੰ ਦੇਖ ਕੇ ਜੀਤ ਦੇ ਮਨ ਨੂੰ ਥੋੜ੍ਹੀ ਸ਼ਾਂਤੀ ਤੇ ਖੁਸ਼ੀ ਹੋਈ ਤੇ ਉਸਦੀ ਈਰਸ਼ਾ ਥੋੜ੍ਹੀ ਘਟ ਗਈ। ਬਾਪੂ ਜੀ, ਰੋਟੀ ਬਣਾਵਾਂ ਤੁਹਾਡੇ ਵਾਸਤੇ? ਕਮਰੇ ਤੋਂ ਬਾਹਰ ਆਉਂਦੀ ਹੋਈ ਬੋਲੀ। ਹਾਂ ਪੁੱਤ, ਬਣਾ ਲੈ, ਭੁੱਖ ਵੀ ਬਹੁਤ ਲੱਗੀ ਐ। ਰੋਟੀ ਬਣਾਉਣ ਤੋਂ ਪਹਿਲਾਂ ਉਸਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਅੱਜ ਜੋ ਚੰਨੋ ਦੇ ਰਿਸ਼ਤੇ ਦੀ ਗੱਲ ਹੋਈ, ਉਸ ਦਾ ਜ਼ਿਕਰ ਬਾਪੂ ਜੀ ਹੁਣਾਂ ਨਾਲ ਕਰਾਂ। ਉਹ ਹਾਲੇ ਬੋਲਣ ਹੀ ਲੱਗੀ ਸੀ, ਬਾਪੂ ਜੀ, ਉਸਦੀ ਗੱਲ ਵਿੱਚੋਂ ਹੀ ਟੋਕਦੇ ਹੋਏ ਮੇਜਰ ਸਿੰਘ ਬੋਲਿਆ, ਪੁੱਤ, ਤੇਰੀ ਮਾਸੀ ਕਿੱਧਰ ਗਈ? ਕਿਤੇ ਨਜ਼ਰ ਹੀ ਨਹੀਂ ਆ ਰਹੀ। ਬਾਪੂ ਜੀ, ਮਾਸੀ ਨੂੰ ਸੁਰਜੀਤ ਤੇ ਸੋਨੂੰ ਆਏ ਸੀ, ਆਪਣੀ ਗਲਤੀ ਮੰਨ ਮਿੰਨਤਾਂ ਤਰਲੇ ਕਰਕੇ ਲੈ ਗਏ। ਪਹਿਲਾਂ ਘਰੋਂ ਕੱਢਦੇ ਆ, ਫਿਰ ਮਿੰਨਤਾਂ ਕਰਦੇ ਆ। ਕਿਹਾ ਸਮਾਂ ਆ ਗਿਆ ਸੱਚੇ ਪਾਤਸ਼ਾਹ। ਮੇਜਰ ਸਿੰਘ ਹੱਥ ਜੋੜਦਾ ਹੌਂਕਾ ਲੈ ਕੇ ਬੋਲਿਆ। ਅੱਛਾ ਬਾਪੂ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਹਾਂ ਪੁੱਤ, ਕਰ, ਕੀ ਗੱਲ ਹੈ? ਆਪਣੀ ਚੰਨੋ ਲਈ ਰਿਸ਼ਤਾ ਆਇਆ, ਸੋਨੂੰ ਕਰਾਉਂਦੀ ਆ। ਮੁੰਡਾ ਵੀ ਕੱਲਾ ਕੱਲਾ ਤੇ ਘਰ-ਬਾਰ ਵੀ ਬਹੁਤ ਚੰਗਾ। ਫਿਰ ਤੇ ਚੰਗੀ ਗੱਲ ਆ। ਹਾਂਜੀ ਬਾਪੂ ਜੀ। ਪਰ ਪਰ ਕੀ ਪੁੱਤ? ਇਹਨਾਂ ਦਾ ਪਤਾ ਨਹੀਂ ਮੰਨਣਗੇ ਕਿ ਨਾ। ਉਹ ਤੂੰ ਉਹਦੀ ਫਿਕਰ ਨਾ ਕਰ ਪੁੱਤ, ਤੂੰ ਬਸ ਮੇਲੇ ਨਾਲ ਗੱਲ ਖੋਲ੍ਹ, ਉਹਨੂੰ ਮਨਾਉਣ ਦਾ ਕੰਮ ਮੇਰਾ। ਠੀਕ ਹੈ ਬਾਪੂ ਜੀ। ਹੋਰ ਕੀ ਚਾਹੀਦਾ ਪੁੱਤ, ਆਪਣੀ ਧੀ ਸੌਖੀ ਵਸੂਗੀ ਤੇ। ਹਾਂਜੀ ਬਾਪੂ ਜੀ, ਮੈਂ ਤੇ ਆਪ ਇਹੀ ਚਾਹੁੰਦੀ ਆਂ ਕਿ ਤਿੰਨਾਂ ਦਾ ਚੰਗੇ ਘਰ 'ਚ ਰਿਸ਼ਤਾ ਹੋ ਜੇ। ਕੱਲ੍ਹ ਨੂੰ ਕੋਈ ਇਹ ਨਾ ਆਖੇ ਕਿ ਮਾਂ ਹੁੰਦੀ ਤੇ ਸੋਚਦੀ। ਲੈ ਪੁੱਤ, ਤੂੰ ਏਦਾਂ ਕਾਹਨੂੰ ਸੋਚਦੀ ਆਂ, ਹੁਣ ਤੇ ਤੂੰ ਹੀ ਇਹਨਾਂ ਦੀ ਮਾਂ। ਹਾਂਜੀ ਬਾਪੂ ਜੀ। ਅੱਛਾ, ਮੈਂ ਰੋਟੀ ਲੈ ਕੇ ਆਈ। ਚੰਗਾ ਪੁੱਤ, ਲੈ ਆ।